ਚਲ ਬਈ ਅੱਜ ਉਹ ਸੁਣਾ ਦੇ ਯਾਰ ਪ੍ਰੀਤ ਵੀਰੇ, ਉਹ ਸੁਣਾਓ ਅੱਜ ਮਾਂ ਵਾਲਾ ਗਾਣਾ ਜਿਹੜਾ।
ਉਹ ਮਾਂ ਵਾਲਾ ਗਾਣਾ ਸੁਣਾ ਯਾਰ। ਚਲੋ ਉਹ ਸੁਣੋ।
ਹਾਂ, ਉਹ ਸੁਣਾਓ।
ਕਿਵੇਂ ਸੀ ਉਹ?
ਮਾਂ ਕੇ।
ਮਾਂ ਆਖੇ ਇੱਕ ਗੇੜਾ ਲਾ ਜਾ,
ਉਹ ਪੁੱਤਰਾ ਇੱਕ ਵਾਰੀ ਇੰਡੀਆ ਆ ਜਾ,
ਮਾਂ ਆਖੇ ਇੱਕ ਗੇੜਾ ਲਾ ਜਾ,
ਪੁੱਤ ਤੂੰ ਇੱਕ ਵਾਰੀ ਘਰ ਵੇ ਆ ਜਾ।
ਕੀ ਦੱਸਾਂ ਤੈਨੂੰ ਭੋਲੀਏ ਮਾਏ,
ਉਹ ਕੀ ਦੱਸਾਂ ਤੈਨੂੰ ਭੋਲੀਏ ਮਾਏ,
ਇੱਥੇ ਕੀ ਕੀ ਦੁਖੜੇ ਸਹਿੰਦਾ ਏ। ਸਾਰਾ ਦਿਨ ਮੈਂ ਕੰਮ ਕਰਦਾ ਤਾਂ ਵੀ ਕਰਜ਼ਾ ਨੀ ਲਹਿੰਦਾ ਏ। ਓਏ ਮਾਂ ਆਖੇ ਇੱਕ ਗੇੜਾ ਲਾ ਜਾ। ਜਦ ਤੂੰ ਪੁੱਛਦੀ ਏ ਰੋਟੀ ਬਾਰੇ, ਝੱਟ ਝੂਠ ਹੀ ਬੋਲ ਦੇਵਾਂ।
ਉਹ ਕਦੇ ਕਦੇ ਮੇਰਾ ਦਿਲ ਕਰਦਾ ਕਿ ਸਾਰਾ ਦੁੱਖੜਾ ਫੋਲ ਦੇਵਾਂ।
ਓਏ ਪਾਣੀ ਪੀ ਪੀ ਸ਼ਿਫਟਾਂ ਲਾਉਂਦੇ,
ਬਾਈ ਮੈਗੀ ਖਾ ਖਾ ਸ਼ਿਫਟਾਂ ਲਾਉਂਦੇ।
ਗੁਰੂ ਘਰ ਸਹਾਰਾ ਦਿੰਦਾ ਏ। ਸਾਰਾ ਦਿਨ ਮੈਂ ਕੰਮ ਕਰਦਾ ਤਾਂ ਵੀ ਕਰਜ਼ਾ ਨੀ ਲਹਿੰਦਾ ਏ। ਓਏ ਮਾਂ ਆਖੇ ਇੱਕ ਗੇੜਾ ਲਾ ਜਾ। ਦਿਨਾਂ ਦਾ ਕੋਈ ਪਤਾ ਨਹੀਂ ਲੱਗਦਾ, ਕਦ ਚੜ੍ਹਦਾ ਕਦ ਛਿਪ ਜਾਵੇ।
ਉਹ ਵੀਕ ਬਾਅਦ ਸਭ ਇਕੱਠਿਆਂ ਹੋਈਏ, ਰੱਬ ਹੀ ਸਾਨੂੰ ਦਿਸ ਜਾਵੇ।
ਓਏ ਇਕੱਠਿਆਂ ਬਹਿ ਬਹਿ ਦੁੱਖ ਸੁੱਖ ਰੋਈਏ,
ਇਕੱਠਿਆਂ ਬਹਿ ਬਹਿ ਦੁੱਖ ਸੁੱਖ ਰੋਈਏ।
ਕੋਈ ਸੁਣਦਾ ਕੋਈ ਕਹਿੰਦਾ ਏ, ਉਹ ਸਾਰਾ ਦਿਨ ਮੈਂ ਕੰਮ ਕਰਦਾ ਤਾਂ ਵੀ ਕਰਜ਼ਾ ਨੀ ਲਹਿੰਦਾ ਏ। ਓਏ ਮਾਂ ਆਖੇ ਇੱਕ ਗੇੜਾ ਲਾ ਜਾ। ਦਈਂ ਸੁਨੇਹਾ ਬਾਪੂ ਨੂੰ ਮੈਂ ਛੇਤੀ ਵਾਪਸ ਆਉਂਗਾ।
ਉਹ ਪਿੰਡ ਪੁਲੇ ਦੀਆਂ ਗਲੀਆਂ ਦੇ ਵਿੱਚ ਫੇਰ ਮੈਂ ਫੇਰਾ ਪਾਉਂਗਾ।
ਵੇਖੀਂ ਬਾਪੂ ਕਿਤੇ ਢਹਿ ਨਾ ਜਾਵੀਂ,
ਉਹ ਵੇਖੀਂ ਬਾਪੂ ਢਹਿ ਨਾ ਜਾਵੀਂ।
ਤੇਰਾ ਲਵਪ੍ਰੀਤ ਇਹ ਕਹਿੰਦਾ ਏ, ਸਾਰਾ ਦਿਨ ਮੈਂ ਕੰਮ ਕਰਦਾ ਤਾਂ ਵੀ ਕਰਜ਼ਾ ਨੀ ਲਹਿੰਦਾ ਏ। ਓਏ ਮਾਂ ਆਖੇ ਇੱਕ ਗੇੜਾ ਲਾ ਜਾ।
Thank you.
ਬਹੁਤ।